ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਰਮਦਾਸ ਦੇ ਪਿੰਡ ਨਿਸੋਕੇ ਦੇ ਵਿੱਚ ਹਾਂ ਤੇ ਜਦੋਂ ਹੜ੍ਹ ਆਇਆ ਤੇ ਇਸ ਪਿੰਡ ਦੇ ਵਿੱਚ ਵੀ ਬੜਾ ਨੁਕਸਾਨ ਹੋਇਆ, ਬੜੇ ਘਰਾਂ ਦਾ ਨੁਕਸਾਨ ਹੋਇਆ। ਤੇ ਸਭ ਤੋਂ ਪਹਿਲਾਂ ਸਾਡੀ ਟੀਮ ਪਹੁੰਚੀ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਹਿਯੋਗ ਨਾਲ, ਆਪਣੇ ਪੰਧੇਰ ਸਾਹਿਬ ਨਾਲ ਸੀਗੇ। ਤੇ ਉਦੋਂ ਹੀ ਅਸੀਂ ਇੱਕ ਟੀਚਾ ਚੱਕਿਆ ਸੀਗਾ ਵੀ ਜਿੰਨੀ ਮਦਦ ਹੋ ਸਕਦੀ ਹੈ ਅਸੀਂ ਉਹ ਮਦਦ ਕਰੀਏ। ਤੇ ਅੱਜ ਅਸੀਂ ਪਹੁੰਚੇ ਹਾਂ ਪ੍ਰੋਜੈਕਟ ਨੰਬਰ 2, Vatrukh_Foundation, Kisan Majdoor Morcha, Kisan Majdoor Sangharsh Committee. Vatrukh_Foundation ਤੋਂ ਸਮਿਤਾ ਭੈਣ ਜੀ ਨੇ ਨਾਲ। ਤੇ ਇਸ ਘਰ ਦੀ ਉਸਾਰੀ, ਇਹਦੇ ਤੇ ਲੈਂਟਰ, 2 ਬੈੱਡਰੂਮ ਹੈਗਾ ਆ ਇਹ, ਇਹਦੀ ਉਸਾਰੀ ਸ਼ੁਰੂ ਕਰਨ ਜਾ ਰਹੇ ਹਾਂ। ਠੀਕ ਹੈ, ਪਿੰਡ ਦੇ ਪਤਵੰਤੇ ਸੱਜਣ ਨਾਲ ਨੇ, ਸੰਘਰਸ਼ ਕਮੇਟੀ ਦੇ ਟੀਮ ਨਾਲ ਨੇ। ਤੇ ਇਸ ਤੋਂ ਇਲਾਵਾ ਜਿਹੜਾ ਇਹ ਵਾਟਰ ਫਿਲਟਰ ਹੈਗਾ, ਇਹ ਖਾਸ ਕਰਕੇ ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੁੰਦੇ ਆ, ਜਿੱਥੇ ਹੜ੍ਹ ਆਉਂਦੇ ਆ, ਠੀਕ ਹੈ, ਇਹ ਸਪੈਸੀਫਿਕਲੀ ਉਸ ਏਰੀਏ ਦੇ ਲਈ ਡਿਜ਼ਾਈਨਡ ਹੈ।
ਵਤਸਨ ਕੰਪਨੀ।
ਤੇ ਇਹ ਅਸੀਂ ਇਸ ਪਿੰਡ ਦੇ ਵਿੱਚ ਤਕਰੀਬਨ 5 ਫਿਲਟਰ ਅੱਜ ਇੰਸਟਾਲ ਕਰਕੇ ਜਾ ਰਹੇ ਹਾਂ। ਪਿੰਡ ਦੇ ਪਤਵੰਤੇ ਸੱਜਣਾਂ ਨੂੰ ਵੀ ਬੁਲਾ ਲਿਆ ਆ ਕਿ 2-2, 3-3, 4-4 ਘਰ ਇਹਨੂੰ ਸ਼ੇਅਰ ਕਰਨਗੇ ਐਜ਼ ਆਫ now, ਕਿਉਂਕਿ ਜਿਹੜੀ ਰਿਪੋਰਟ ਸਾਡੇ ਕੋਲ ਆਈ ਹੈ ਉਹ ਇਹ ਆਈ ਹੈ ਵੀ ਹਲੇ ਪਾਣੀ ਪੋਰਟੇਬਲ ਨਹੀਂ ਗਾ, ਪੀਣ ਯੋਗ ਨਹੀਂ ਗਾ। ਲੇਕਿਨ ਇਹਦੇ ਵਰਤੋਂ ਤੋਂ ਬਾਅਦ ਉਹ ਪਾਣੀ ਪੀਣ ਯੋਗ ਹੋਊਗਾ। ਔਰ ਇਹ ਸਭ ਤੋਂ ਇੰਟਰਸਟਿੰਗ ਗੱਲ ਹੈ, ਇਹਦੇ ਲਈ ਬਿਜਲੀ ਦੀ ਵੀ ਜ਼ਰੂਰਤ ਨਹੀਂ ਹੈਗੀ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਚਾਂਦਨੀ ਜੀ ਦਾ। ਇਹਨਾਂ ਨੇ ਇਹ ਉਚੇਚੇ ਤੌਰ ਤੋਂ ਉੱਥੇ ਪਤਾ ਕਰਾ ਕੇ ਸਾਊਥ ਇੰਡੀਆ ਤੋਂ ਇਹ ਸਾਨੂੰ ਮੰਗਵਾ ਕੇ ਦਿੱਤੇ ਆ ਔਰ ਇਹ ਔਨ ਆਰਡਰ ਹੀ ਮਿਲਦੇ ਆ। ਠੀਕ ਹੈ, ਤੇ ਹੁਣ ਅਸੀਂ 4 ਫਿਲਟਰ ਪਹਿਲਾਂ ਹੋਰ ਪਿੰਡਾਂ 'ਚ ਇੰਸਟਾਲ ਕਰ ਚੁੱਕੇ ਹਾਂ ਇਸ ਰੀਜਨ ਦੇ ਵਿੱਚ। 6 ਫਿਲਟਰ ਅਸੀਂ ਅੱਜ ਇੰਸਟਾਲ ਇਸ ਪਿੰਡ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕਰਾਂਗੇ ਇਨਫੈਕਟ। ਤੇ ਪ੍ਰੋਜੈਕਟ ਨੰਬਰ 2 ਹੈਗਾ ਇਹ।
ਇਹ ਪਿਕਚਰ ਵੀ ਖਿੱਚੋ ਜ਼ਰਾ।
ਤੇ ਅਸੀਂ ਅੱਗੇ ਜਿਹੜੇ ਹੋਰ ਇਸ ਪਿੰਡ ਦੇ ਵਿੱਚ ਹੈਗੇ ਆ, ਠੀਕ ਹੈ, ਉਹਨਾਂ ਦੀ ਵੀ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਸੀਗੇ, ਉਹਨਾਂ ਚੋਂ 2 ਘਰ ਮਨਪ੍ਰੀਤ ਮੰਨਾ ਹੁਣਾਂ ਨੇ ਆ ਕੇ ਉਹਨਾਂ ਦੀ ਹੈਲਪ ਕਰਤੀ ਹੈ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਠੀਕ ਹੈ, ਔਰ ਫਿਰ ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਨੂੰ ਹੀ ਇੱਕ ਦੂਜੇ ਦਾ ਹੱਥ ਫੜਨਾ ਪੈਣਾ। ਤੇ ਮੈਂ ਉਚੇਚੇ ਤੌਰ ਤੇ ਸਮਿਤਾ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਦੇ ਸਹਿਯੋਗੀ ਜਿੰਨੇ ਵੀ ਨੇ, ਜਿਹੜੇ ਸਾਡੇ ਯੂਨੀਵਰਸਿਟੀ ਤੋਂ ਵਲੰਟੀਅਰਸ ਆਏ ਨੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਇਹਨਾਂ ਦਾ ਇਹ ਦੂਜਾ ਟ੍ਰਿਪ ਹੈ। ਬੀਬੀ ਰਜਨੀ ਫਾਊਂਡੇਸ਼ਨ ਸੇਵਾ ਸਮਿਤੀ, ਠੀਕ ਹੈ, ਇਹ ਉੱਥੇ ਚੰਡੀਗੜ੍ਹ ਦੇ ਵਿੱਚ ਵੀ ਕੰਮ ਕਰਦੇ ਆ ਆਪਣੇ ਲੈਵਲ ਤੇ, ਔਰ ਮੇਜਰਲੀ ਇਹ ਜਥੇਬੰਦੀ ਵਿਦਿਆਰਥੀਆਂ ਦੀ ਜਥੇਬੰਦੀ ਹੈਗੀ ਆ। ਤੇ ਹੁਣ ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਬੀਬੀ ਜੀ ਦਾ ਘਰ ਹੈਗਾ, ਇਹਨਾਂ ਦੇ ਹਸਬੈਂਡ ਦਾ ਨਾਮ ਗੁਰਪ੍ਰੀਤ ਸਿੰਘ ਹੈਗਾ। ਜੇ ਤੁਸੀਂ ਦੇਖੋਗੇ, ਅਸੀਂ ਪਹਿਲਾਂ ਇੱਕ ਪੋਸਟ ਵੀ ਪਾਈ ਸੀ ਇਹਨਾਂ ਨੂੰ ਲੈ ਕੇ, ਤੇ ਅਸੀਂ ਇਹ ਇੱਟਾਂ ਵੀ ਪਹੁੰਚ ਚੁੱਕੀਆਂ ਨੇ ਜੀ ਤੇ ਕੱਲ ਪਰਸੋਂ ਤੋਂ ਇਹਨਾਂ ਦੇ ਘਰ ਦੀ ਉਸਾਰੀ ਦਾ ਕੰਮ ਵੀ ਸ਼ੁਰੂ ਹੋ ਜਾਏਗਾ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਜਿਹੜੇ ਸਾਥੀਆਂ ਨੇ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।